ਅਸੀਂ ਵਿੱਦਿਆ ਦੇ ਵਿੱਚ ਲੱਗੇ ਹਾਂ। ਅੱਜ ਮਜਬੂਰੀ 'ਚ ਬੱਚੇ ਗਰੀਬਾਂ ਨੂੰ ਜਿਹੜੇ ਨੇ ਉਹ ਸਰਕਾਰੀ 'ਚ ਪੜ੍ਹਾਉਣੇ ਪੈ ਰਹੇ ਨੇ, ਕਿਉਂਕਿ ਕਰਨ ਕੀ ਫਿਰ ਉਹ, ਹੋਰ ਕੋਈ ਚਾਰਾ ਨਹੀਂ। ਅਸੀਂ ਕਿਹਾ ਵੀ ਇਹ ਬਦਲਦੀ ਹੈ। ਦਿੱਲੀ ਦੇ ਵਿੱਚ ਅਰਵਿੰਦ kejriwal ਜੀ ਨੇ ਬਦਲਿਆ ਕਿ ਸਕੂਲ ਠੀਕ ਕਰੀਏ, ਤਾਂ ਉਹਨਾਂ ਨੂੰ ਟਾਈਮ ਲੱਗ ਗਿਆ। ਉਹਨਾਂ ਦਾ ਕਰਿਆ ਹੋਇਆ ਤਜਰਬਾ ਆਪਾਂ ਨੇ ਵਰਤ ਲਿਆ ਇੱਥੇ। ਆਪਾਂ ਬਹੁਤ ਵਧੀਆ, ਬਹੁਤ ਸ਼ਾਨਦਾਰ ਤਰੀਕੇ ਨਾਲ ਦੋ ਸਾਲਾਂ ਦੇ ਵਿੱਚ ਹੀ ਆਪਾਂ ਬਹੁਤ ਅੱਗੇ ਲੰਘ ਗਏ ਵਿੱਦਿਆ ਦੇ ਮਾਮਲੇ 'ਚ। ਤੇ ਇਸੇ ਤਰ੍ਹਾਂ ਹੀ ਹੈਲਥ 'ਚ, ਗਰੀਬ ਦੇ ਇਲਾਜ 'ਚ। ਮੇਰੀ ਜਿਹੜੀ ਸੋਚ ਹੈ, ਜੋ ਮੈਂ ਸੋਚਦਾ, ਤੁਹਾਡੇ ਸਹਿਯੋਗ ਨਾਲ, ਤੁਹਾਡਾ ਸਾਥ ਇਸੇ ਤਰ੍ਹਾਂ ਰਿਹਾ, ਤੁਹਾਡਾ ਯਕੀਨ ਮੇਰੇ ਤੇ ਇਸੇ ਤਰ੍ਹਾਂ ਰਿਹਾ, ਤਾਂ ਇੱਕ ਤਾਂ ਮੈਨੂੰ ਥਕਾਵਟ ਨਹੀਂ ਹੁੰਦੀ, ਦੂਜਾ ਮੈਨੂੰ ਇਹ ਹੁੰਦਾ ਕਿ ਪ੍ਰਮਾਤਮਾ ਨੇ ਇੰਨਾ ਵਧੀਆ ਮੌਕਾ ਦਿੱਤਾ ਭਗਵੰਤ ਮਾਨਾ, ਹੁਣ ਜੇ ਤੂੰ ਹੁਣ ਵੀ ਨਾ ਕੁਝ ਕਰ ਸਕਿਆ ਪੰਜਾਬ ਵਾਸਤੇ, ਸਟੇਟ ਵਾਸਤੇ, ਲੋਕਾਂ ਵਾਸਤੇ, ਗਰੀਬਾਂ ਵਾਸਤੇ, ਦਬਿਆਂ ਕੁਚਲਿਆਂ ਵਾਸਤੇ, ਫਿਰ ਆਉਣ ਵਾਲੀਆਂ ਪੀੜ੍ਹੀਆਂ ਤੈਨੂੰ ਲਾਂਭਾ ਦੇਣਗੀਆਂ ਵੀ ਇੰਨਾ ਵਧੀਆ ਮੌਕਾ ਮਿਲਿਆ ਸੀ, ਤੁਸੀਂ ਕੀਤਾ ਕਿਉਂ ਨਹੀਂ। ਤਾਂ ਮੈਂ ਇਹੀ ਗੱਲ ਆਪਣੇ ਸਾਥੀਆਂ ਨੂੰ ਕਹਿਣਾ ਕਿ ਬੜਾ ਵਧੀਆ ਮੌਕਾ ਦਿੱਤਾ ਹੋਇਆ, ਲੋਕਾਂ ਨੇ ਆਪਣੇ ਤੇ ਯਕੀਨ ਕੀਤਾ ਹੋਇਆ, ਲੋਕ ਕਹਿੰਦੇ ਕਰ ਲਓ, ਠੀਕ ਕਰ ਲਓ, ਤੇ ਲੋਕ ਸਭ ਤੋਂ ਵੱਡੇ ਨੇ, ਲੋਕਾਂ ਨੇ ਜਿਹੜੀ ਸ਼ਕਤੀ ਦੇਤੀ ਉਹ ਵੱਡੀ ਹੈ। ਮੇਰੀ ਜਿਹੜੀ ਸੋਚ ਹੈ, ਮੇਰੀ ਸੋਚ ਇਹ ਹੈ ਕਿ ਮੈਂ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣਾ ਚਾਹੁੰਦਾ। ਅੱਜ ਮਜਬੂਰੀ ਹੈ ਕਿ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣਾ ਪੈ ਰਿਹਾ, ਮਜਬੂਰੀ ਹੈ ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ, ਸਰਕਾਰੀ 'ਚ ਡਾਕਟਰ ਨਹੀਂ ਹੈਗੇ, ਦਵਾਈਆਂ ਨਹੀਂ ਹੈਗੀਆਂ, ਮਸ਼ੀਨਾਂ ਨਹੀਂ ਹੈਗੀਆਂ, ਇਲਾਜ ਹੈ ਨਹੀਂ। ਚੱਲ ਕੋਈ ਨਹੀਂ, ਜੇ ਚਾਰ ਵਿੱਘੇ ਜ਼ਮੀਨ ਹੈ ਉਹ ਵੇਚ ਦਿੰਦੇ ਆ, ਪ੍ਰਾਈਵੇਟ 'ਚ ਮਹਿੰਗਾ ਇਲਾਜ ਹੈ, ਜਾਨ ਤਾਂ ਬਚਾਈਏ, ਜਿਉਣਾ ਤਾਂ ਹਰੇਕ ਚਾਹੁੰਦਾ ਹੈ। ਤਾਂ ਸਾਨੂੰ ਮਜਬੂਰੀ ਦੇ ਵਿੱਚ ਗਰੀਬਾਂ ਨੂੰ ਵੀ ਇਲਾਜ ਮਹਿੰਗਾ ਕਰਾਉਣਾ ਪੈ ਰਿਹਾ ਪ੍ਰਾਈਵੇਟ ਹਸਪਤਾਲਾਂ 'ਚ। ਸਾਨੂੰ ਮਜਬੂਰੀ 'ਚ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣੇ ਪੈ ਰਹੇ ਨੇ ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ। ਉੱਥੇ ਬੈਂਚ ਹੈ ਨਹੀਂ, ਬਾਥਰੂਮ ਹੈ ਨਹੀਂ, ਟੀਚਰ ਹੈ ਨਹੀਂ, ਕਿਤਾਬਾਂ ਹੈ ਨਹੀਂ, ਵਰਦੀਆਂ ਹੈ ਨਹੀਂ। ਬੰਦਾ ਕਹਿੰਦਾ ਚੱਲ ਕੋਈ ਨਹੀਂ, ਮੇਰੀ ਤਾਂ ਚਲੋ ਲੰਘ ਗਈ ਕਿਵੇਂ ਨਾ ਕਿਵੇਂ ਕਰਕੇ, ਜਵਾਕ ਨੂੰ ਪੜ੍ਹਾ ਲਈਏ। ਉੱਥੇ ਫੀਸ ਜ਼ਿਆਦਾ ਹੈ, ਕੋਈ ਗੱਲ ਨਹੀਂ, ਜਿਹੜੇ ਚਾਰ ਵਿੱਘੇ ਇੱਧਰ ਹੈਗੇ ਨੇ ਇੱਧਰ ਵੇਚ ਦਾਂਗੇ, ਜਵਾਕ ਪੜ੍ਹਾ ਲਈਏ। ਮਜਬੂਰੀਆਂ ਹੋ ਗਈਆਂ। ਛੇ ਮਹੀਨਿਆਂ ਦੇ ਵਿੱਚ ਬਚਾਉਣ ਵਾਲੇ ਛੇ ਮਹੀਨਿਆਂ 'ਚ, ਛੇ ਨਹੀਂ ਤਾਂ ਸਾਲ ਲਾ ਲਓ, ਮੈਂ ਇਨ ਮਜਬੂਰੀਆਂ ਨੂੰ ਮਰਜ਼ੀ 'ਚ ਬਦਲ ਦੂੰਗਾ ਜੀ। ਕਿਵੇਂ? ਸਕੂਲ ਇੰਨੇ ਸ਼ਾਨਦਾਰ ਬਣਾ ਦੂੰਗਾ, ਸਾਰੀ ਟੀਮ ਨਾਲ ਮਿਲ ਕੇ, ਤੁਹਾਡੇ ਸਹਿਯੋਗ ਨਾਲ, ਤੁਹਾਨੂੰ ਪੁੱਛ ਕੇ, ਸਕੂਲ ਇੰਨੇ ਸ਼ਾਨਦਾਰ ਹੋਣਗੇ ਕਿ ਤੁਹਾਡੀ ਮਰਜ਼ੀ ਹੋਊਗੀ। ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ।
ਹੈ, ਪਰ ਉਧਰ ਫੀਸ ਲੱਗਦੀ ਹੈ, ਇੱਧਰ ਫੀਸ ਵੀ ਨਹੀਂ ਲੱਗਣੀ ਸਰਕਾਰੀ ਵਾਲੇ ਪਾਸੇ। ਪੜ੍ਹਾਈ ਦਾ ਲੈਵਲ 'ਚ ਕੋਈ ਫਰਕ ਨਹੀਂ ਹੋਊਗਾ, ਬਿਲਕੁਲ ਇਸ ਤਰ੍ਹਾਂ ਹਸਪਤਾਲਾਂ ਦਾ ਹੋਊਗਾ। ਤੁਹਾਡੀ ਮਰਜ਼ੀ ਹੋਊਗੀ, ਪ੍ਰਾਈਵੇਟ 'ਚ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ। ਮਸ਼ੀਨਾਂ ਵੀ ਉਹੀ, ਡਾਕਟਰ ਵੀ ਉਸ ਵੱਧ ਕੁਆਲੀਫਾਈਡ ਤੇ ਨਾਲ ਸਟਾਫ ਵੀ, ਕਲੀਨੈਸ ਵੀ, ਸਭ ਕੁਝ ਤੁਹਾਡੀ ਮਰਜ਼ੀ ਹੈ। ਪ੍ਰਾਈਵੇਟ 'ਚ ਇਲਾਜ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ। ਉਧਰ ਪੈਸੇ ਲੱਗਣਗੇ ਟੈਸਟਾਂ ਦੇ, ਇੱਧਰ ਪੈਸੇ ਵੀ ਨਹੀਂ ਲੱਗਣਗੇ। ਇਹ ਮੈਂ ਮਜਬੂਰੀਆਂ ਮਰਜ਼ੀ 'ਚ ਬਦਲਣੀਆਂ ਚਾਹੁੰਦਾ ਜੀ। ਜੇ ਤੁਹਾਨੂੰ ਚੰਗੀ ਲੱਗੀ ਗੱਲ ਤਾਂ ਤਾੜੀਆਂ ਮਾਰ ਕੇ।